ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਸਾਰੇ? ਉਮੀਦ ਕਰਦੇ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਤੇ ਫਰੈਂਡ, ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਸਵੇਰ ਤੋਂ ਹੀ। ਤੇ ਅੱਜ ਸੀਗਾ ਸ਼ਾਨੂ ਦਾ ਲਾਸਟ ਐਗਜ਼ਾਮ ਹੈ ਨਾ, ਤੇ ਰਮਨੀਤ ਦਾ ਵੀ। ਰਮਨੀਤ ਤਾਂ ਪਹਿਲਾਂ ਹੀ ਚਲਾ ਜਾਂਦਾ ਸਕੂਲ, ਤੇ ਹੁਣ ਸ਼ਾਨੂ ਨੂੰ ਮੈਂ ਕਰ ਰਹੀ ਸੀਗੀ ਰੈਡੀ ਹੈ ਨਾ। ਛੁੱਟੀਆਂ ਵਿੱਚ ਕਾਫੀ ਆ ਜਾਂਦੀਆਂ ਨੇ, ਤਾਂ ਫਿਰ ਬੱਚਿਆਂ ਨੂੰ ਅਗਲੇ ਦਿਨ ਜਾਣਾ ਬਹੁਤ ਜ਼ਿਆਦਾ ਔਖਾ ਲੱਗਦਾ। ਤੇ ਹੁਣ ਸ਼ਾਨੂ ਵੀ ਰੋ ਰਿਹਾ ਸੀਗਾ, ਕਹਿੰਦਾ ਮੈਂ ਨਹੀਂ ਜਾਣਾ ਹੈਗਾ, ਕਿਉਂਕਿ ਛੁੱਟੀਆਂ ਇਹਨਾਂ ਨੂੰ ਵੀ ਇੰਨੀਆਂ ਇੰਨੀਆਂ ਦਿੱਤੀਆਂ ਹੋਈਆਂ ਸੀਗੀਆਂ, ਤਿੰਨ ਤਿੰਨ ਚਾਰ ਚਾਰ ਛੁੱਟੀਆਂ ਹੁੰਦੀਆਂ ਸੀਗੀਆਂ ਹੈ ਨਾ। ਇਸ ਕਰਕੇ ਫਿਰ ਬੱਚਿਆਂ ਦਾ ਨਾ ਜਿਹੜੀ ਰੂਟੀਨ ਜਿਹੀ ਹੁੰਦੀ ਹੈ ਉਹ ਚੇਂਜ ਹੋ ਜਾਂਦੀ ਹੈ ਜਦੋਂ ਸਕੂਲ ਜਾਂਦੇ ਨੇ। ਫਿਰ ਬੱਚੇ ਕੁਛ ਉੱਠਦੇ ਵੀ ਲੇਟ ਨੇ ਹੈ ਨਾ, ਫਿਰ ਉਸ ਹਿਸਾਬ ਜੇ ਨਾਲ। ਫਿਰ ਅੱਜ ਇਹਨੂੰ ਮੈਂ ਕਿਹਾ ਚੱਲ ਹੁਣ ਇਹਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਚੁੱਪ ਕਰ ਜਾ, ਮੈਂ ਕਿਹਾ ਅੱਜ ਲਾਸਟ ਡੇ ਹੈ ਤੇਰਾ ਹੈ ਨਾ, ਵੀ ਹੁਣ ਛੁੱਟੀਆਂ ਹੀ ਛੁੱਟੀਆਂ ਨੇ ਹੈ ਨਾ। ਮੈਂ ਕਿਹਾ ਫਿਰ ਆਪਾਂ ਜਾਂਦੇ ਨਹੀਂ ਹੈਗੇ ਸਕੂਲ। ਇਹਨੂੰ ਮੈਂ ਐਵੇਂ ਭੁਲਾਉਣ ਲੱਗ ਰਹੀ ਸੀਗੀ। ਮੈਂ ਕਿਹਾ ਤੂੰ ਫਟਾਫਟ ਰੈਡੀ ਹੋ ਜਾ, ਨਹੀਂ ਤਾਂ ਫਿਰ ਗੇਟ ਬੰਦ ਹੋ ਜੂਗਾ। ਤੇ ਫਰੈਂਡ, ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਿਊ ਆਨੇ ਨਾ, ਪਲੀਜ਼ ਆਪਣੇ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਹੈ ਨਾ, ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਨਾ ਹੈ ਨਾ। ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਜ਼ਿਆਦਾ ਮੈਨੂੰ ਯਾਨੀ ਕਿ ਅੰਦਰੋਂ ਹੈ ਨਾ ਐਂ ਫੀਲ ਹੁੰਦਾ ਵੀ ਹਾਂ ਵੀ ਆਪਾਂ ਹੋਰ ਅੱਗੇ ਵਧੀਆ ਵਧੀਆ ਵਲੋਗ ਬਣਾਈਏ। ਇਸ ਕਰਕੇ ਪਲੀਜ਼ ਤੁਸੀਂ ਵਧੀਆ ਵਧੀਆ ਕਮੈਂਟ ਕਰਿਆ ਕਰੋ। ਤੇ ਚਲੋ ਜੀ ਫਰੈਂਡ, ਇੱਥੇ ਆਪਣਾ ਰੈਡੀ ਹੋ ਗਿਆ ਸੀਗਾ ਸ਼ਾਨੂ, ਤੇ ਇਹ ਦੇਖੋ ਰੋ ਰਿਹਾ ਸੀਗਾ ਵਿਚਾਰਾ ਹੈ ਨਾ, ਬਹੁਤ ਜ਼ਿਆਦਾ ਤਰਸ ਜਿਹਾ ਵੀ ਆ ਰਿਹਾ ਸੀ ਮੈਨੂੰ ਇਹਦੇ ਤੇ ਹੈ ਨਾ। ਤੇ ਬਸ ਫਰੈਂਡ, ਹੁਣ ਨਾ ਇਹ ਐਂ ਕਹਿ ਰਿਹਾ ਸੀਗਾ, ਕਹਿੰਦਾ ਮੰਮਾ ਵੀ ਮੈਨੇ ਕਾਰਟੂਨ ਲਾ ਦਿਓ, ਵੀ ਮੈਨੇ ਕਾਰਟੂਨ ਦੇਖਣਾ ਹੈ ਨਾ। ਪਰ ਮੈਂ ਇਹਨੂੰ ਟੀ ਵੀ ਲਾਇਆ ਹੋਇਆ ਸੀਗਾ, ਮੈਂ ਕਿਹਾ ਚੱਲ ਥੋੜ੍ਹਾ ਕੁ ਦੇਰ ਦੇਖ ਲੂਗਾ, ਵੀ ਚਲੋ ਪੰਜ ਸੱਤ ਮਿੰਟ ਹੈ ਨਾ, ਉਹੀ ਤੇ ਪੰਜ ਸੱਤ ਮਿੰਟ ਪੂਰੇ ਹੋ ਗਏ ਸੀਗੇ। ਤੇ ਚਲੋ ਜੀ, ਹੁਣ ਰਮਨੀਤ ਦੇ ਡੈਡੀ ਚੱਲੇ ਸੀਗੇ ਇਹਨੂੰ ਛੱਡਣ, ਤੇ ਮੋਟਰਸਾਈਕਲ ਤੇ ਵੀ ਬੈਠੇ ਬੈਠੇ ਤੇ ਨਾ ਥੋੜ੍ਹਾ ਜਿਹਾ ਕਿ ਅੰਦਰੋਂ ਹੀ ਅੰਦਰ ਹੀ ਨਾ ਰੋਂਦਾ ਹੁੰਦਾ ਇਹ, ਵੀ ਖੁੱਲ੍ਹ ਕੇ ਨਹੀਂ ਰੋਂਦਾ ਹੈਗਾ। ਹੁਣ ਇਹਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਰਮਨੀ ਸ਼ਾਨੂ, ਮੈਂ ਕਿਹਾ ਅੰਦਰ ਅੰਦਰ ਨਾ, ਮੈਂ ਕਿਹਾ ਪੁੱਤ ਰੋਇਆ ਕਰ, ਉੱਚੀ ਉੱਚੀ ਰੋਇਆ ਕਰ ਹੈ ਨਾ। ਕਈ ਵਾਰੀ ਨਾ ਆਵਾਜ਼ ਨਹੀਂ ਕੱਢਦਾ ਹੈਗੇ, ਅੰਦਰ ਅੰਦਰ ਰੋਣ ਲੱਗ ਜਾਂਦਾ ਹੁੰਦਾ। ਹੁਣ ਇਹਨੂੰ ਮੈਂ ਸਮਝਾ ਰਹੀ, ਤੇ ਰਮਨੀਤ ਦੇ ਡੈਡੀ ਵੀ ਕਹਿੰਦੇ, ਕਹਿੰਦੇ ਚੀਕਾਂ ਮਾਰ ਕੇ ਰੋਇਆ ਕਰ ਹੈ ਨਾ, ਹੌਲੀ ਨਾ ਰੋਇਆ ਕਰ। ਤੇ ਤੇ ਚਲੋ ਜੀ ਫਰੈਂਡ, ਇਹਨੂੰ ਹੁਣ ਮੈਂ ਸ਼ਾਨੂ ਨੂੰ ਆਪਾਂ ਕਰ ਦਿੰਦੇ ਹਾਂ ਬਾਏ ਬਾਏ। ਤੇ ਹੁਣ ਲਾਸਟ ਡੇ ਸੀਗਾ ਸਕੂਲ ਦਾ, ਯਾਨੀ ਕਿ ਅੱਗੇ ਹੁਣ ਨਵੀਂ ਕਲਾਸ 'ਚ ਹੋ ਜੂਗਾ ਹੈ ਨਾ। ਇਹ ਬੱਚਿਆਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਹੈ ਨਾ, ਕਦੋਂ ਮਿੰਟ 'ਚ ਬੱਚਿਆਂ ਦਾ ਸਾਲ ਲੰਘ ਜਾਂਦਾ ਹੈ ਨਾ। ਤੇ ਹੁਣ ਚਲੋ ਛੋਟਾ ਹਾਲੇ ਤਾਂ ਮੈਂ ਇਹਦੇ 'ਤੇ ਇੰਨੀ ਕੋਈ ਜ਼ਿਆਦਾ ਟੈਨਸ਼ਨ ਪਾਉਂਦੀ ਵੀ ਨਹੀਂ ਹੈਗੀ ਸ਼ਾਨ 'ਤੇ ਪੜ੍ਹਾਈ ਦਾ, ਬਸ ਜਦੋਂ ਜੀ ਕਰਦਾ ਬਸ ਜੇ ਪੜ੍ਹਨ ਨੂੰ ਕਹਿੰਦਾ ਮੈਂ ਪੜ੍ਹਾ ਦਿੰਦੀ ਹੁੰਦੀ ਹਾਂ ਹੈ ਨਾ, ਇੰਨਾ ਬਰਡਨ ਮੈਂ ਪਾਉਂਦੀ ਨਹੀਂ ਹੈਗੀ। ਤੇ ਫਰੈਂਡ, ਉਸ ਤੋਂ ਬਾਅਦ ਚਲੋ ਮੈਂ ਆ ਗਈ ਸੀਗੇ ਆਪਣੇ ਸਾਫ ਸਫਾਈ ਜੀ ਕਰਨ। ਅੱਜ ਇਹ ਵਾਲਾ ਮੈਂ ਕਿਹਾ ਸਟੋਰ ਜਿਹੜਾ ਹੈਗਾ ਆਪਣਾ, ਇਹਨੂੰ ਮੈਂ ਥੋੜ੍ਹਾ ਕੁ ਸੈਟਿੰਗ ਜੀ ਕਰਦੀ ਹਾਂ, ਕਿਉਂਕਿ ਬੱਚਿਆਂ ਨੇ ਇੱਥੇ ਬਹੁਤ ਜ਼ਿਆਦਾ ਗਾਹ ਜਿਹਾ ਪਾ ਰੱਖਿਆ ਸੀਗਾ। ਕੁਛ ਇਹਨਾਂ ਦੀਆਂ ਬੁੱਕਸ ਵਗੈਰਾ ਅਤੇ ਸ਼ਾਨੂ ਦੇ ਜਿਹੜੇ ਟੋਆਏ ਸੀਗੇ ਉਹ ਵੀ ਉਹਨੇ ਐਂ ਖੰਡਿਆ ਦਿੰਦਾ ਨਾ, ਐਂ ਸਿੱਟ ਦਿੰਦਾ ਹੁੰਦਾ। ਅਤੇ ਉਹ ਮੈਂ ਕਿਹਾ ਮੈਂ ਇੱਥੇ ਹੁਣ ਚੱਕ ਧਰ ਜੀ ਕਰ ਦਿੰਦੀ ਹਾਂ, ਸੈਟਿੰਗ ਜੀ ਕਰ ਦਿੰਦੀ ਹਾਂ। ਅਤੇ ਫਰਿੱਜ ਵੀ ਥੋੜ੍ਹਾ ਕੁ ਸਮਾਰਨ ਵਾਲਾ ਹੋਇਆ ਪਿਆ ਸੀਗਾ। ਬੱਚੇ ਕੀ ਕਰਦੇ ਨੇ ਨਾ, ਰਮਨੀਤ ਜ਼ਿਆਦਾਤਰ ਤਾਂ ਵੀ ਕੋਈ ਵੀ ਉਹਦੀ ਬੁੱਕਸ ਵਗੈਰਾ ਹੁੰਦੀ ਨਾ ਫਰਿੱਜ 'ਤੇ ਧਰ ਦਿੰਦਾ ਹੁੰਦਾ, ਕਿਉਂਕਿ ਆਪਣੇ ਸੈਲਫਾਂ ਵਗੈਰਾ ਚਲੋ ਨਹੀਂ ਹੈਗੇ ਕੋਈ ਐਕਸਟਰਾ, ਮਤਲਬ ਕਿ ਨਹੀਂ ਉਹ ਬਣਾਇਆ ਹੋਇਆ ਹੈਗਾ ਬੱਚਿਆਂ ਦਾ ਜਿਹੜਾ ਹੁੰਦਾ ਹੈ ਨਾ, ਕਬਰਡ ਜਿਹਾ ਹੁੰਦਾ ਸਪੈਸ਼ਲ ਨਹੀਂ ਹੈਗਾ, ਇਸ ਕਰਕੇ ਬੱਚਿਆਂ ਨੂੰ ਜਿੱਥੇ ਜਗ੍ਹਾ ਮਿਲਦੀ ਆ ਉੱਥੇ ਹੀ ਧਰ ਦਿੰਦੇ ਹੁੰਦੇ ਨੇ। ਅਤੇ ਵੈਸੇ ਤਾਂ ਹੁਣ ਇਹਨਾਂ ਦਾ ਇਹ ਸਾਲ ਤਾਂ ਚਲੋ ਖਤਮ ਹੋ ਗਿਆ, ਇਸ ਕਰਕੇ ਮੈਂ ਸਾਰੀਆਂ ਬੁੱਕਸ ਚੱਕ ਕੇ ਧਰ ਆਈ ਸੀਗੀ ਬਾਹਰਲੀ ਸਾਈਡ, ਜਿਹੜਾ ਆਪਣੇ ਬਾਹਰ ਵਿਹੜੇ ਦੇ ਵਿੱਚ ਰੈਕ ਜਿਹਾ ਪਿਆ ਨਾ, ਉਹਦੇ 'ਚ ਧਰ ਆਈ ਸੀਗੀਆਂ। ਵੀ ਜਿਹੜੀਆਂ ਸੇਲ ਕਰਨੀਆਂ ਹੋਣਗੀਆਂ ਕਬਾੜ ਦੇ ਵਿੱਚੋਂ ਸੇਲ ਕਰ ਦਾਂਗੇ, ਜਿਹੜੀਆਂ ਬੁੱਕਸ ਵਗੈਰਾ ਹੋਣਗੀਆਂ ਉਹ ਜਿਹੜੇ ਬੱਚਿਆਂ ਨੂੰ ਲੋੜ ਹੋਊਗੀ ਹੈ ਨਾ ਉਹ ਦੇ ਦੇਵਾਂਗੇ। ਅਤੇ ਇਹ ਹੀਟਰ ਵੀ ਹੁਣ ਆਪਾਂ ਚੱਕ ਦਿੰਦੇ ਹਾਂ, ਹੀਟਰ ਦੀ ਹੁਣ ਆਪਾਂ ਨੂੰ ਕੋਈ ਲੋੜ ਹੈ ਨਹੀਂ ਗੀ, ਹੀਟਰ ਵੀ ਆਪਾਂ ਹੁਣ ਵਿੱਚ ਰੱਖ ਦੇਵਾਂਗੇ, ਬੈੱਡ ਦੇ ਵਿੱਚ ਜਾਂ ਅਲਮਾਰੀ ਦੇ ਵਿੱਚ ਰੱਖ ਦੇਵਾਂਗੇ। ਦੇਖਾਂਗੇ ਵੀ ਮੈਂ ਕਿੱਥੇ ਰੱਖਾਂਗੇ ਹੈ ਨਾ, ਜਿੱਥੇ ਸੈਟਿੰਗ ਜਗ੍ਹਾ ਮਿਲੂਗੀ ਉੱਥੇ ਆਪਾਂ ਰੱਖ ਦੇਵਾਂਗੇ। ਅਤੇ ਆਹ ਦੇਖੋ ਹੈ ਨਾ, ਇੱਥੇ ਥੋੜ੍ਹੇ ਜਿਹੇ ਬੱਚਿਆਂ ਨੇ ਬਹੁਤ ਜ਼ਿਆਦਾ ਖਲਾਰਾ ਜਿਹਾ ਪਾਇਆ ਹੋਇਆ ਸੀਗਾ। ਬਸ ਇਹ ਸਟੋਰ ਦੇ ਵਿੱਚ ਹੈ ਨਾ ਬੱਚੇ ਜਿਵੇਂ ਚਾਹੁੰਦੇ ਨੇ ਉਵੇਂ ਚੀਜ਼ਾਂ ਸਿੱਟ ਦਿੰਦੇ ਹੁੰਦੇ ਨੇ ਬਸ, ਯਾਨੀ ਕਿ ਬਾਹਰੇ ਬਾਹਰਲੀ ਸਾਈਡ ਤਾਂ ਫਿਰ ਮੈਂ ਉਹਨਾਂ ਨੂੰ ਬੋਲਣ ਲੱਗ ਜਾਂਦੀ ਹਾਂ ਹੈ ਨਾ ਵੀ ਇੱਥੇ ਵੀ ਨਾ ਗਾਹ ਪਾਓ, ਫਿਰ ਇੱਥੇ ਹੀ ਸਾਰਾ ਸਮਾਨ ਚਲੋ ਧਰਿਆ ਜਾਂਦਾ ਸਟੋਰ ਦੇ ਵਿੱਚ। ਅਤੇ ਹੁਣ ਮੈਂ ਮੈਂ ਕਿਹਾ ਚਲੋ ਸਮਾਰ ਕੇ ਮੈਂ ਝਾੜੂ ਵਗੈਰਾ ਲਗਾ ਦਿੰਦੀ ਹਾਂ ਅਤੇ ਸਿਲੰਡਰ ਵੀ ਸਾਈਡ ਕਰਕੇ ਝਾੜੂ ਝੂੜੂ ਲਗਾ ਦੇਵਾਂਗੀ। ਫਰਿੱਜ ਵੀ ਮੈंने ਥੋੜ੍ਹਾ ਕੁ ਸਰਕਾ ਕੇ ਹੀ ਲਗਾਇਆ ਸੀਗਾ ਝਾੜੂ। ਅਤੇ ਹੁਣ ਕੈਂਪਰ ਵੀ ਚਲੋ ਆਪਾਂ ਹੁਣ ਪਾਣੀ ਦੀ ਲੋੜ ਰਿਹਾ ਕਰੂਗੀ ਨਾ, ਹੁਣ ਗਰਮੀਆਂ 'ਚ ਪਾਣੀ ਜ਼ਿਆਦਾ ਯਾਨੀ ਕਿ ਪੀਤਾ ਜਾਂਦਾ ਨਾ, ਵਰਤਦੇ ਹਾਂ, ਇਸ ਕਰਕੇ ਫਿਰ ਕੈਂਪਰ ਵੀ ਹੁਣ ਆਪਾਂ ਪਾਣੀ ਦੀ ਭਰਿਆ ਕਰਾਂਗੇ, ਉਹ ਵੀ ਮੈंने ਬਾਹਰਲੇ ਕੱਢ ਲਈ ਸੀਗੀ। ਅਤੇ ਸਿਲੰਡਰ ਹੋ ਗਿਆ ਸੀਗਾ ਖਾਲੀ, ਇਹਨੂੰ ਵੀ ਆਪਾਂ ਇਹਦੇ ਨਾਲ ਹੀ ਰੱਖ ਦੇਵਾਂਗੇ ਤਾਂ ਕਿ ਥੋੜ੍ਹੀ ਜਿਹੀ ਕੁ ਜਗ੍ਹਾ ਦੀ ਸੈਟਿੰਗ ਜਿਹੀ ਹੋ ਜੂਗੀ। ਅਤੇ ਫਿਰ ਮੈਂ ਜਦੋਂ ਉੱਪਰੋਂ ਨਿਗਾਹ ਮਾਰੀ, ਮੈਂ ਝਾੜੂ ਝੂੜੂ ਲਾ ਲਿਆ, ਮੈਂ ਉੱਪਰ ਨਿਗਾਹ ਮਾਰੀ, ਮੈਂ ਕਿਹਾ ਹਾਏ ਜਾਲੇ ਲੱਗੇ ਪਏ ਨੇ। ਮੈਂ ਕਿਹਾ ਚਲੋ ਲੱਗੇ ਹੱਥ ਹੁਣ ਮੈਂ ਜਾਲੇ ਵੀ ਤਾਰ ਹੀ ਦਿੰਦੀ ਹਾਂ ਹੈ ਨਾ। ਅਤੇ ਦਿਨ ਵੀ ਹੈਗਾ ਸੀਗਾ ਸ਼ੁੱਕਰਵਾਰ, ਮੈਂ ਕਿਹਾ ਚਲੋ ਵੀਰਵਾਰ ਵੀ ਨਹੀਂ ਹੈਗਾ ਨਾ ਸ਼ਨੀਵਾਰ, ਵੀ ਚਲੋ ਸ਼ੁੱਕਰਵਾਰ ਨੂੰ ਆਪਾਂ ਤਾਰ ਹੀ ਲੈਂਦੇ ਹਾਂ ਹੈ ਨਾ, ਛੱਤ ਛੁੱਤ ਆਪਾਂ ਸਾਫ਼ ਕਰ ਲੈਂਦੇ ਹਾਂ। ਅਤੇ ਹੁਣ ਦੇਖੋ ਦਿਨ ਵਧੀਆ ਖੁੱਲ੍ਹ ਗਏ ਨੇ ਅਤੇ ਟਾਈਮ ਟਾਈਮ ਟੇਬਲ ਵੀ ਯਾਨੀ ਕਿ ਟਾਈਮ ਵੀ ਵਧੀਆ ਹੋ ਯਾਨੀ ਕਿ ਵੱਧ ਹੋਇਆ ਕਰੂਗਾ ਹੁਣ ਹੈ ਨਾ ਦਿਨਾਂ ਦੇ ਹਿਸਾਬ ਨਾਲ, ਕਿਉਂਕਿ ਸਰਦੀਆਂ 'ਚ ਤਾਂ ਦੇਖੋ ਸਾਫ਼ ਸਫਾਈ ਹੁੰਦੀ ਨਹੀਂ ਹੈਗੀ, ਬਿਲਕੁਲ ਵੀ ਕਰਨ ਦਾ ਜੀਅ ਨਹੀਂ ਕਰਦਾ ਹੈਗਾ। ਅਤੇ ਹੁਣ ਮੈਂ ਕਿਹਾ ਗਰਮੀ ਆ ਗਈ ਅਤੇ ਆਪਾਂ ਹੌਲੀ ਹੌਲੀ ਆਪਾਂ ਲੈ ਕੇ ਚੱਲਾਂਗੇ, ਆਪਾਂ ਆਪਣੇ ਸਾਰੇ ਘਰ ਦੀ ਸਾਫ਼ ਸਫਾਈਆਂ ਕਰਾਂਗੇ। ਅਤੇ ਇੱਥੇ ਮੈਂ ਪਹਿਲਾਂ ਮੈਂ ਫਰਿੱਜ ਉੱਪਰੋਂ ਹੀ ਸਾਫ਼ ਕਰਤਾ ਸੀਗਾ, ਫਿਰ ਮੈਂ ਅੰਦਰੋਂ ਵੀ ਮੈਂ ਕਿਹਾ ਚਲੋ ਮਾਰ ਹੀ ਦਿੰਦੀ ਹਾਂ ਕੱਪੜਾ ਜਿਹਾ, ਨਹੀਂ ਤਾਂ ਫਿਰ ਮੈਂ ਇੱਕ ਦੋ ਦਿਨਾਂ ਬਾਅਦ ਹੈ ਨਾ ਡੀਪ cleaning ਹੀ ਕਰਾਂਗੇ ਆਪਾਂ ਬਾਹਰੇ ਕੱਢ ਕੇ ਫਰਿੱਜ ਨੂੰ ਥੋੜ੍ਹੇ ਕੁ ਟਾਈਮ ਤੱਕ ਵੀ ਫਿਰ ਸਮਾਰ ਕੇ ਕਰਾਂਗੇ। ਫਿਲਹਾਲ ਤਾਂ ਮੈंने ਇੰਝ ਹੀ ਕਰਤਾ ਸੀਗਾ, ਕਿਉਂਕਿ ਅੰਦਰ ਇੰਨੀ ਚੀਜ਼ਾਂ ਆਪਾਂ ਨਹੀਂ ਰੱਖਦੇ ਹੈਗੇ, ਆਟਾ ਊਟਾ ਫਰਿੱਜ 'ਚ ਜਾਂ ਸਬਜ਼ੀ ਵਗੈਰਾ ਮੈਂ ਹਾਲੇ ਨਹੀਂ ਰੱਖਣ ਲੱਗੀ ਹਾਂ ਹੈ ਨਾ, ਕਿਉਂਕਿ ਸਾਡੇ ਆ ਨਾ ਅੱਜ ਅੱਜ ਕੀ ਕਈ ਦਿਨਾਂ ਤੋਂ ਬੱਦਲ ਜਿਹਾ ਹੀ ਬਣਿਆ ਹੋਇਆ ਵੀ ਠੰਡਾ ਮੌਸਮ ਜੀ, ਇੰਨੀ ਗਰਮੀ ਜੀ ਹਲੇ ਆਈ ਨਹੀਂ ਹੈਗੀ। ਅਤੇ ਆਹ ਦੇਖੋ ਮੈंने ਸਿਲੰਡਰ ਅੰਦਰ ਰੱਖ ਕੇ ਬੱਚਿਆਂ ਦੇ ਖਿਡੌਣੇ 'ਤੇ ਇੱਕ ਟੇਬਲ ਰੱਖ ਕੇ ਉੱਤੇ ਬੈਗ ਰੱਖਤੇ ਸੀਗੇ।
ਇਹਨੂੰ ਇੱਧਰ ਕੱਢੋ ਨਾ, ਐ ਨਹੀਂ ਆਉਂਦਾ ਹੈਗਾ ਪਾਣੀ।
ਅਤੇ ਇੱਥੇ ਹੁਣ ਨਾ ਮੈਂ ਰਮਨੀਤ ਦੇ ਡੈਡੀ ਨੂੰ ਕਹਿ ਰਹੀ ਸੀਗੀ, ਮੈਂ ਕਿਹਾ ਨਾ ਮਸ਼ੀਨ ਦਾ ਪਾਣੀ ਨਹੀਂ ਨਿਕਲ ਰਿਹਾ ਹੈਗਾ, ਮੈਂ ਕਿਹਾ ਕਦੇ ਕੋਈ ਚੂਹੀ ਚਾਹੀ ਨਾ ਵੜ ਗਈ ਹੋਵੇ ਹੈ ਨਾ, ਮੈਂ ਕਿਹਾ ਤੁਸੀਂ ਦੇਖ ਲਓ ਹੈ ਨਾ। ਚੱਲ ਸ਼ੁਕਰ ਕਰ ਚੂਹੀ ਚਾਹੀ ਕੁਛ ਨਹੀਂ ਹੈਗੀ ਸੀਗੀ ਪਾਈਪ ਦੇ ਵਿੱਚ।
ਨਿਕਲੇ ਨੇ ਮੋਤੀ। ਇਹ ਤਾਂ ਸ਼ਾਮ ਦੀ ਜੇਬ ਚੋਂ ਨਿਕਲੇ ਹੋਏ ਨੇ ਬਈ।
ਫਿਰ ਰਮਨੀਤ ਦੇ ਡੈਡੀ ਨੇ ਥੋੜ੍ਹਾ ਕੁ ਕਚਰਾ ਜਿਹਾ ਨਿਕਲਿਆ ਸੀਗਾ ਅਤੇ ਫਿਰ ਉਹੀ ਪਾਈਪ ਦੇ ਵਿੱਚ ਨਾ ਮੈਂ ਲੀਰ ਫਸਾਤੀ ਸੀਗੀ, ਕਿਉਂਕਿ ਇੱਕ ਆਪਣੇ ਚੂਹੀ ਆਈ ਹੋਈ ਹੈ, ਮੈਂ ਕਿਹਾ ਵਿੱਚ ਨਾ ਵੜ ਜਾਵੇ, ਫਿਰ ਮੈਂ ਲੀਰ ਫਸਾ ਕੇ ਅਤੇ ਸੈਟਿੰਗ ਕਰਕੇ ਆਪਾਂ ਨੇ ਮਸ਼ੀਨ ਰੱਖਤੀ ਸੀਗੀ।
ਪਾਣੀ ਚ ਪਾ ਕੇ ਦੇਖ ਲਓ।
ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਏ ਸੀਗੇ ਬਾਹਰ, ਅੰਦਰੋਂ ਤਾਂ ਮੈਂ ਦੇਖੋ ਸਾਰਾ ਝਾੜੂ ਝੂੜੂ ਕੱਢਤਾ ਸੀਗਾ, ਅੰਦਰੋਂ ਆਪਣਾ ਸਾਰੇ ਕੰਮ ਧੰਦੇ ਹੋ ਗਏ ਸੀਗੇ। ਹੁਣ ਬਾਹਰੋਂ ਮੈਨੂੰ ਨਾ ਹੁਣ ਐਂ ਲੱਗ ਰਿਹਾ ਸੀਗਾ, ਮੈਂ ਕਿਹਾ ਬਾਰਿਸ਼ ਹੋ ਰਹੀ ਹੈ ਨਾ, ਵੀ ਬੱਦਲ ਜਿਹੇ ਹੋਏ ਪਏ ਨੇ, ਵੀ ਇਹ ਪਲਾਂਟ ਨੂੰ ਥੋੜ੍ਹੀ ਕੁ ਚਲੋ ਮੀਂਹ ਦਾ ਪਾਣੀ ਜਾਂ ਮਿਲ ਜੂਗਾ, ਇਸ ਕਰਕੇ ਵੀ।
ਵੀ ਮੈਂ ਬਾਹਰਲੀ ਸਾਈਡ ਹੀ ਰੱਖ ਦਿੰਦੀ ਹਾਂ ਇਹਨਾਂ ਨੂੰ, ਤੇ ਹੁਣ ਧੁੱਪ ਦੀ ਵੀ ਇਹਨਾਂ ਨੂੰ ਲੋੜ ਹੋਇਆ ਕਰੂਗੀ। ਤੇ ਕੁਛ ਉੱਧਰਲੀ ਸਾਈਡ ਨਾ ਰਮਨੀਤ ਦੇ ਡੈਡੀ ਸਕੂਟੀ ਵਗੈਰਾ ਖੜਾ ਦਿੰਦੇ ਨੇ, ਤਾਂ ਫਿਰ ਸਾਰੇ ਜਿਹੜੇ ਪਲਾਂਟ ਹੁੰਦੇ ਨੇ ਸਾਰੇ ਲੁੱਕ ਜਾਂਦੇ ਨੇ, ਹੈ ਨਾ। ਤਾਂ ਕਰਕੇ ਮੈਂ ਕਿਹਾ ਬਾਹਰਲੀ ਸਾਈਡ ਆਪਾਂ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਚੁੱਲ੍ਹੇ ਵੀ ਨਹੀਂ ਮਚ ਚੁੱਲ੍ਹਾ ਵੀ ਨਹੀਂ ਮਚਾਉਂਦੇ ਹੈਗੇ, ਇੱਧਰਲੀ ਸਾਈਡ ਵੀ ਜਗ੍ਹਾ ਆਪਣੇ ਕਾਫੀ ਪਈ ਹੈ, ਵੀ ਇੰਨੇ ਆਪਾਂ ਕੰਮ ਵੀ ਨਹੀਂ ਲੈਂਦੇ ਹੈਗੇ। ਅੰਦਰਲੀ ਸਾਈਡ ਨਾ ਰਮਨੀਤ ਦੇ ਡੈਡੀ ਸਕੂਟੀ ਤੇ ਰਾਤ ਨੂੰ ਮੋਟਰਸਾਈਕਲ ਵੀ ਅੰਦਰ ਹੀ ਖੜਾ ਦਿੰਦੇ ਨੇ ਬਰਾਂਡੇ ਦੇ ਵਿੱਚ।
ਲਾਤੇ ਆਪਾਂ ਨੇ। ਆ ਦੇਖੋ ਹਨਾ, ਹੁਣ ਇੱਥੇ ਵਧੀਆ ਉਹ ਹੋ ਜਾ ਕਰਨਗੇ।
ਤੇ ਆਹ ਦੇਖੋ, ਆਪਾਂ ਨੇ ਇੰਜ ਕਰਕੇ ਲਗਾਤੇ ਸੀ।
ਤੇ ਇਹ ਰੱਖੀ ਹੋਈ ਸੀਗੀ ਆਪਾਂ ਨੇ ਮੇਥੀ, ਆ ਦੇਖੋ ਹਨਾ, ਮੇਥੀ ਸੁੱਕਣੀ ਲਗਾ ਰੱਖੀ ਸੀਗੀ। ਤੇ ਇਹਦੇ ਚ ਪਾ ਕੇ ਰੱਖਿਆ ਹੋਇਆ ਮੈਨੇ ਤੇਲ ਆਪਦਾ, ਧੁੱਪੇ ਰੱਖ ਦਿੰਦੀ ਹੁੰਦੀ ਹਾਂ ਮੈਂ ਜਿਵੇਂ ਕਰਕੇ ਆਪਣੇ ਪਲਾਂਟ ਹੋ ਗਏ ਨੇ। ਤੇ ਸ਼ਾਨੂ ਆ ਗਿਆ ਆਪਣੇ ਸਕੂਲ ਚੋਂ, ਬਿਸਕਿਟ ਖਾ ਰਿਹਾ। ਆ ਦੇਖੋ, ਕਿਵੇਂ ਹੋਇਆ ਸੀ ਪੁੱਤ ਪੇਪਰ? ਚੱਲ ਸਾਰੇ ਨੂੰ ਸਤਿ ਸ਼੍ਰੀ ਅਕਾਲ ਕਰੋ ਕਰ ਦਾ। ਆ ਦੇਖੋ ਹੁਣ ਇੱਥੇ ਆਪਣਾ ਝਾੜੂ ਲਾਉਣ ਵਾਲਾ ਹੋ ਗਿਆ, ਆਪਾਂ ਝਾੜੂ ਲਾ ਦਿੰਦੇ ਹਾਂ, ਜਗ੍ਹਾ ਖੁੱਲ ਜੂਗੀ ਹੁਣ ਆਪਣੀ ਸਾਰੀ।
ਵੈਸੇ ਇੱਥੇ ਹੁਣ ਸ਼ਾਨੂ ਆ ਗਿਆ ਸੀਗਾ, ਆਪਣੇ ਪੇਪਰ ਦੇ ਕੇ ਆ ਗਿਆ ਸੀਗਾ, ਬਾਰਾਂ ਕੁ ਵੱਜ ਗਏ ਸੀਗੇ ਇੱਥੇ। ਤੇ ਹੁਣ ਮੈਂ ਚੁੱਲ੍ਹੇ ਦੀ ਰਾਖ ਵੀ ਕੱਢ ਰਹੀ ਸੀਗੀ। ਪਹਿਲਾਂ ਤਾਂ ਮੈਂ ਸਿੱਟਦੀ ਸੀਗੀ, ਫਿਰ ਮੈਂ ਕਿਹਾ ਚਲੋ ਨਾ, ਰਮਨੀਤ ਦੇ ਡੈਡੀ ਕਹਿਣ ਲੱਗੇ ਵੀ ਰਾਖ ਤਾਂ ਚੱਲ ਵੀ ਗਮਲਿਆਂ ਦੇ ਵਿੱਚ ਹੀ ਪਾ ਦੇ, ਵੀ ਉਹ ਵਧੀਆ ਹੀ ਹੁੰਦੀ ਹੈ। ਮੈਂ ਕਿਹਾ ਨਹੀਂ, ਮੈਂ ਕਿਹਾ ਸ਼ਾਇਦ ਮੱਚ ਮੁੱਚ ਜੇ ਨਾ ਜਾਣ। ਉਹ ਕਹਿੰਦੇ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਮੈਂ ਕਿਹਾ ਚੱਲ ਪਾ ਦਿੰਦੇ ਹਾਂ ਮੁੱਠੀ ਮੁੱਠੀ। ਫਿਰ ਮੈਂ ਸਾਰੇ ਗਮਲਿਆਂ ਦੇ ਵਿੱਚ ਰਾਖ ਪਾਤੀ ਸੀਗੀ, ਹੈ ਨਾ। ਮੈਂ ਕਿਹਾ ਚਲੋ ਨਾਲੇ ਰਾਖ ਲੱਗ ਜੂਗੀ। ਤੇ ਫਿਰ ਨਾਲ ਦੀ ਨਾਲ ਫਿਰ ਮੈਨੇ ਜਿਹੜੇ ਪਲਾਂਟ ਸੀਗੇ ਇਹਨਾਂ ਨੂੰ ਗੁੱਡ ਗਡਾਈ ਜੀ ਵੀ ਆਪਾਂ ਨੇ ਕਰਤੀ ਸੀਗੀ। ਹੁਣ ਯਾਨੀ ਕਿ ਵਧੀਆ ਫੁੱਟ ਰਹੇ ਨੇ ਸਾਰੇ, ਹੁਣ ਵਧੀਆ ਚੱਲਣ ਲੱਗ ਗਏ ਨੇ, ਹੈ ਨਾ। ਪੱਤਝੜ ਜੀ ਜਿਹੜੀ ਆਈ ਹੋਈ ਸੀਗੀ, ਹੁਣ ਪੱਤੇ ਜੇ ਨਵੇਂ ਆਉਣ ਲੱਗੇ ਸਾਰੇ ਪਲਾਂਟ ਤੇ ਨਿੰਬੂ ਵੀ ਆਪਣਾ ਵਧੀਆ ਚੱਲ ਪਿਆ। ਤੇ ਹੁਣ ਦੇਖੋ ਸ਼ਾਨ ਵੀ ਮੇਰੀ ਰੀਸ ਕਰ ਰਿਹਾ ਸੀਗਾ। ਮੈਂ ਕਿਹਾ ਤੂੰ ਇਹਨੂੰ ਕਰਦਾ ਕਰਦਾ ਹੈ ਨਾ, ਵੀ ਮੇਰੀ ਹੈਲਪ ਕਰਦਾ ਕਰਦਾ ਕਿਤੇ ਨੁਕਸਾਨ ਹੀ ਨਾ ਕਰਦੀ, ਵੀ ਪਲਾਂਟ ਹੀ ਨਾ ਕਿਤੇ ਤੂੰ ਵੱਢ ਦੀ, ਹੈ ਨਾ। ਫਿਰ ਰਮਨੀਤ ਦੇ ਡੈਡੀ ਕਹਿਣ ਲੱਗੇ, ਕਹਿੰਦੇ ਇਹਦੀ ਸਿੱਟ ਸੱਟ ਨਾਲ ਕਿੱਥੇ ਕੁਛ ਵੱਢਿਆ ਜਾਂਦਾ। ਤੇ ਫਰੈਂਡ ਇਹਦੀ ਮੈਂ ਡਰੈਸ ਨਾ ਚੇਂਜ ਕੀਤੀ ਨਹੀਂ ਸੀਗੀ, ਮੈਂ ਕਿਹਾ ਲਾਸਟ ਡੇ ਸੀਗਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਪਾਏ ਰੱਖਣ ਦੇ। ਕੁਛ ਬੱਦਲ ਜਿਹੇ ਹੋਏ ਪਏ ਸੀਗੇ, ਹਵਾ ਜਿਹੀ ਹੋਈ ਪਈ ਹੈ। ਮੈਂ ਕਿਹਾ ਹੁਣ ਮੈਂ ਕੀ ਅੰਦਰੋਂ ਕੋਟ ਹੋਰ ਕੱਢਾਂਗੀ, ਮੈਂ ਕਿਹਾ ਇਹਨੂੰ ਇਹੀ ਪਾਏ ਰੱਖਣ ਦੇ, ਵੀ ਕੱਲ੍ਹ ਚਲੋ ਆਪਾਂ ਧੋਵਾਂਗੇ, ਹੈ ਨਾ, ਕੱਪੜੇ ਵਗੈਰਾ। ਤਾਂ ਕਰਕੇ ਮੈਂ ਕਿਹਾ ਚਲੋ ਕੁਛ ਨਹੀਂ ਹੁੰਦਾ, ਖੇਡੀ ਜਾਂਦੇ ਜਿਵੇਂ ਖੇਲਦਾ ਇਹ, ਹੈ ਨਾ। ਤੇ ਚਲੋ ਜੀ ਇੱਥੇ ਮੈਂ ਮਨੀ ਪਲਾਂਟ ਵੀ ਥੋੜ੍ਹਾ ਕੁ ਕਰਕੇ ਨਾ ਉਹਨੂੰ ਰੱਸੀ ਜਿਹੀ ਬੰਨ੍ਹਤੀ ਸੀਗੀ, ਇੱਕ ਡੰਡਾ ਜਿਹਾ ਟੰਗ ਕੇ, ਤਾਂ ਕਿ ਉੱਪਰ ਜੀ ਰਹੇ। ਕਹਿੰਦੇ ਹੁੰਦੇ ਨੇ ਵੀ ਮਨੀ ਪਲਾਂਟ ਦੀ ਜਿਹੜੀ ਬੇਲ ਹੁੰਦੀ ਹੈ ਨਾ, ਉੱਪਰ ਨੂੰ ਚੜ੍ਹਨੀ ਚਾਹੀਦੀ, ਨੀਚੇ ਨਹੀਂ ਡਿੱਗਣੀ ਚਾਹੀਦੀ ਹੈਗੀ, ਵੀ ਨੀਚੇ ਨੂੰ ਡਿੱਗੀ ਹੋਈ ਮਾੜੀ ਹੁੰਦੀ ਹੈ ਤੇ ਉੱਪਰ ਨੂੰ ਚੜ੍ਹਨੀ ਚਾਹੀਦੀ ਹੈ, ਹੈ ਨਾ। ਇਸ ਕਰਕੇ ਮੈਂ ਇੱਕ ਰੱਸੀ ਜਿਹੀ ਬੰਨ੍ਹਤੀ ਸੀਗੀ। ਤੇ ਚਲੋ ਜੀ ਫਰੈਂਡ ਇੱਥੇ ਆਪਣਾ ਝਾੜੂ ਵੀ ਮੈਂ ਕੱਢਤਾ। ਅੱਜ ਧੋਣੇ ਦੀ ਸਲਾਹ ਸੀਗੀ, ਪਰ ਮੈਂ ਨਹੀਂ, ਮੈਂ ਕਿਹਾ ਮੈਂ ਧੋਂਦੀ ਨਹੀਂ ਹੈਗੀ, ਕਿਉਂਕਿ ਮੀਂਹ ਮੀਂਹ ਦਾ ਮੌਸਮ ਹੋਇਆ ਪਿਆ, ਮੈਂ ਕਿਹਾ ਧੋਏ ਦਾ ਕੋਈ ਫਾਇਦਾ ਨਹੀਂ ਹੋਊਗਾ, ਤਾਂ ਕਰਕੇ ਮੈਂ ਧੋਤਾ ਨਹੀਂ ਹੈਗਾ ਤੇ ਨਾ ਹੀ ਮੈਂ ਇੱਧਰਲੀ ਸਾਈਡ ਪੋਚਾ ਲਾਇਆ ਸੀਗਾ। ਤੇ ਹੁਣ ਮੈਂ ਸ਼ਾਨੂ ਨੂੰ ਕਿਹਾ ਸੀਗਾ, ਰਮਨੀਤ ਦੇ ਡੈਡੀ ਕਹਿੰਦੇ ਕਹਿੰਦੇ ਚਲ ਇਹਨੂੰ ਇਹਦੀ ਦਾਦੀ ਕੰਨੀ ਛੱਡਿਆ ਨੇ, ਵੀ ਉੱਧਰ ਮੰਮੀ ਇਕੱਲੀ ਹੋਊਗੀ, ਵੀ ਚਲੋ ਮੰਮੀ ਦਾ ਵੀ ਜੀਅ ਲੱਗ ਜੂਗਾ।
ਕਰੋ ਬਾਏ
ਮੈਂ ਕਿਹਾ ਠੀਕ।
ਬਾਏ ਗਾਇਜ਼ ਕਰ ਦੋ, ਬਾਏ ਗਾਇਜ਼,
Bye guys.
Like ਕਰ ਦੋ, ਸਬਸਕ੍ਰਾਈਬ ਕਰ ਦੋ,
ਲਾਈਕ ਕਰ ਦੋ, ਸਬਸਕ੍ਰਾਈਬ ਕਰ
ਕਮੈਂਟ ਕਰ ਦੋ।
ਦੋ।
ਤੇ ਬਸ ਸ਼ਾਨੂ ਨੂੰ ਰਮਨੀਤ ਦੇ ਡੈਡੀ ਬਾਗੇ ਨੇ ਹੁਣ ਛੱਡਣ, ਤੇ ਇੱਥੇ ਇਕੱਠੀਆਂ ਹੋਈਆਂ ਪਈਆਂ ਸੀਗੀ ਮਲਾਈ, ਹੈ ਨਾ, ਕੋਲੀ ਦੇ ਵਿੱਚ ਕੱਢ ਰੱਖੀ ਸੀਗੀ ਮੈਂ ਡੱਬਿਆਂ ਦੇ ਵਿੱਚ, ਹੈ ਨਾ। ਕਾਫੀ ਦਿਨਾਂ ਦੀ ਇਕੱਠੀ ਹੋ ਗਈ ਸੀ, ਬਸ ਮੈਨੂੰ ਘੋਲ ਜੀ ਹੋ ਗਈ ਸੀਗੀ ਮੱਖਣ ਕੱਢਣੇ ਦੀ, ਤੇ ਮੈਂ ਕਿਹਾ ਚਲੋ ਅੱਜ ਮੈਂ ਮੱਖਣ ਕੱਢ ਹੀ ਲੈਂਦੀ ਹਾਂ, ਹੈ ਨਾ, ਵੀ ਘਿਓ ਘਿਓ ਕੱਢ ਲਵਾਂਗੇ। ਤੇ ਕਾਫੀ ਦਿਨਾਂ ਦੀ ਹੋ ਗਈ ਸੀਗੀ ਇਹ, ਤੇ ਹੁਣ ਸਮਝ ਨਹੀਂ ਆ ਰਹੀ ਸੀਗੀ ਵੀ ਇਹਦੇ 'ਚ ਠੰਡਾ ਪਾਣੀ ਪਊਗਾ ਕਿ ਗਰਮ ਪਾਣੀ। ਮੈਂ ਕਿਹਾ ਚਲ ਥੋੜ੍ਹੀ ਦੇਰ ਇਹਨੂੰ ਕੱਢ ਕੇ ਰੱਖ ਦਿੰਦੇ ਹਾਂ। ਤੇ ਹੁਣ ਮੈਂ ਪਹਿਲਾਂ ਮੈਂ ਕਿਹਾ ਨਹਾ ਆਉਂਦੀ ਹਾਂ, ਇਹਨੇ ਨਹਾ ਕੇ ਆਵਾਂਗੇ, ਇਹਨੇ ਮਲਾਈ ਚਲੋ ਉਹ ਹੋ ਜੂਗੀ ਨਾ ਆਪਣੀ, ਵੀ ਟਿਕ ਜੀ ਜਾਊਗੀ, ਵੀ ਬਾਅਦ 'ਚ ਚਲੋ ਫਿਰ ਆਪਾਂ ਇਹਨੂੰ ਰਿੜਕ ਦੇਵਾਂਗੇ। ਇਸ ਕਰਕੇ ਪਹਿਲਾਂ ਹੀ ਚਲੋ ਮੈਂ ਮੱਖਣ ਆਹ ਸੋਰੀ ਮਲਾਈ ਕੱਢ ਕੇ ਰੱਖ ਦੇਵਾਂਗੀ। ਤੇ ਫਿਰ ਮੈਂ ਪਾਣੀ ਲਗਾਇਆ ਹੋਇਆ ਸੀਗਾ ਹੁਣ ਗਰਮ, ਮੈਂ ਕਿਹਾ ਇਹਨੇ ਪਾਣੀ ਗਰਮ ਹੋ ਜਾਊਗਾ। ਤੇ ਇੱਥੇ ਬਸ ਮਲਾਈ ਮਲੂਈ ਕੱਢ ਕੇ ਸਾਰੇ ਭਾਂਡੇ ਹੁਣ ਮੈਂ ਧੋ ਕੇ ਰੱਖ ਦੇਵਾਂਗੇ।
ਚਲੋ ਜੀ ਫਰੈਂਡ, ਹੁਣ ਆਪਾਂ ਲਾਉਂਦੇ ਆਪਣੇ ਫੇਸ ਤੇ ਪੈਕ। ਮੈਂ ਬਣਾਇਆ ਦਹੀਂ ਤੇ ਬੇਸਨ ਪਾ ਕੇ ਤੇ ਟਮਾਟਰ ਦਾ ਰਸ ਪਾ ਕੇ, ਹਨਾ। ਇਹ ਪੈਕ ਆਪਾਂ ਲਗਾਵਾਂਗੇ। ਫੇਸ ਨਾ ਬਹੁਤ ਜ਼ਿਆਦਾ ਖਰਾਬ ਜਿਹਾ ਹੋਇਆ ਪਿਆ, ਤੇ ਮੈਂ ਥੋੜ੍ਹੀ ਜਿਹੀ ਦਹੀਂ ਪਈ ਸੀਗੀ, ਮੈਂ ਕਿਹਾ ਚਲੋ ਅੱਜ ਆਪਾਂ ਫੇਸ ਦੀ ਉਹ ਕਰ ਲੈਂਦੇ ਆ ਨਾ, ਕੇਅਰ ਜੀ ਕਰ ਲੈਂਦੇ ਆ। ਧੁੱਪਾਂ ਜਿਹੀਆਂ ਹੁਣ ਜ਼ਿਆਦਾ ਹੋਣ ਲੱਗ ਗਈਆਂ, ਹਵਾ ਬਹੁਤ ਜ਼ਿਆਦਾ ਚੱਲਦੀ ਆ ਹੁਣ, ਜਿਹਦੇ ਕਰਕੇ ਫੇਸ ਬਹੁਤ ਜ਼ਿਆਦਾ ਖਰਾਬ ਜਿਹਾ ਹੋ ਗਿਆ। ਤੇ ਚਲੋ ਜੀ, ਵੈਸੇ ਮੈਂ ਦਹੀਂ ਬੇਸਨ ਪਾ ਕੇ ਤੇ ਟਮਾਟਰ ਦਾ ਰਸ ਪਾ ਕੇ ਉਹ ਲਗਾਇਆ, ਉਹ ਬਣਾਇਆ। ਤੇ ਹੁਣ ਆਪਾਂ ਇਹਨੂੰ ਅਪਲਾਈ ਕਰ ਲੈਂਦੇ ਹਾਂ। ਪਾਣੀ ਗਰਮ ਰੱਖਿਆ ਹੋਇਆ ਮੈਂਨੇ, ਹਨਾ, ਵੀ ਚਲੋ ਹੋ ਜਾਊਗਾ, ਇਹਨੇ ਪਾਣੀ ਗਰਮ ਹੁੰਦਾ ਆਪਾਂ ਇਹ ਲਗਾ ਲੈਂਦੇ ਹਾਂ। ਤੇ ਫਿਰ ਮੈਂ ਬਾਅਦ ਚ ਮਲਾਈ ਵੀ ਰਿੜਕਣੀ ਆ, ਹਨਾ, ਮੱਖਣ ਕੱਢਣਾ, ਨਹਾ ਕੇ ਕੱਢਾਂਗੀ ਮੈਂ।
ਤੇ ਫਰੈਂਡ, ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਮਿਲਾਈ ਸੀਗੀ, ਉਹ ਮੈਂ ਤੁਹਾਨੂੰ ਪਹਿਲਾਂ ਦੱਸਣੀ ਭੁੱਲ ਗਈ, ਜਿਵੇਂ ਬੇਸਨ ਤੇ ਇੱਕ ਟਮਾਟਰ ਦਾ ਰਸ, ਵੈਸੇ ਆਪਾਂ ਨਿੰਬੂ ਵੀ ਇਹਦੇ 'ਚ ਮਿਲਾ ਸਕਦੇ ਹਾਂ। ਤੇ ਇੱਕ ਮੈਂ ਮਿਲਾਇਆ ਸੀਗਾ ਇਹਦੇ 'ਚ ਬੇਕਿੰਗ ਸੋਡਾ, ਹੈ ਨਾ, ਇਹ ਵੀ ਮੈਂ ਮਿਲਾ ਕੇ ਲਗਾਇਆ ਸੀਗਾ ਤੇ ਬਹੁਤ ਜ਼ਿਆਦਾ ਯਾਨੀ ਕਿ ਵਧੀਆ ਲੱਗਿਆ ਮੈਨੂੰ, ਹੈ ਨਾ। ਮੈਂ ਵੀ ਕਿ ਦੇਖਿਆ ਸੀਗਾ ਕਿਸੇ ਕਲਿੱਪ ਦੇ ਵਿੱਚ, ਕਿਸੇ ਦੀ ਵੀਡੀਓ ਵਿੱਚ, ਮੈਂ ਕਿਹਾ ਚਲੋ ਅੱਜ ਅੱਜ ਆਪਾਂ ਇਸਤੇਮਾਲ ਕਰਕੇ ਦੇਖਦੇ ਹਾਂ। ਤੇ ਇਹ ਪੈਕ ਚਲੋ ਬਣਾ ਕੇ ਲਗਾਇਆ, ਤੇ ਰਮਣੀਤ ਦੇ ਡੈਡੀ ਤੇ ਵੀ ਮੈਂ ਥੋੜ੍ਹਾ ਜਿਹਾ ਲਗਾਇਆ ਸੀਗਾ ਉਹਨਾਂ ਦੇ ਫੇਸ ਤੇ ਥੋੜ੍ਹੀ ਜਿਹੀ, ਹੈ ਨਾ। ਜਿਵੇਂ ਅੱਜ ਕੱਲ੍ਹ ਧੁੱਪਾਂ ਜੀ ਜਿਵੇਂ ਤੇਜ਼ ਹੋ ਰਹੀਆਂ, ਆਪਾਂ ਧੁੱਪ 'ਚ ਬਹਿ ਜਾਂਦੇ, ਨਾ ਤਾਂ ਦੇਖੋ ਠੰਡ ਠੰਡ ਹੈ ਤੇ ਨਾ ਹੀ ਗਰਮੀ ਹੈ, ਨਾ। ਜਦੋਂ ਅੰਦਰ ਆ ਜਾਂਦੇ ਹਾਂ ਠੰਡ ਲੱਗਦੀ ਹੈ, ਜਦੋਂ ਬਾਹਰ ਜਾਂਦੇ ਹਾਂ ਗਰਮੀ ਲੱਗਦੀ ਹੈ। ਮੈਂ ਕਿਹਾ ਕਿਉਂ ਨਾ ਆਪਾਂ ਆਪਣੀ ਥੋੜ੍ਹੀ ਵੀ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਆਪਣੀ ਵੀ, ਹੈ ਨਾ, ਉਹ ਕਰ ਲੈਂਦੇ ਹਾਂ, ਕੇਅਰ ਜੀ ਕਰ ਲੈਂਦੇ ਹਾਂ। ਆਪਾਂ ਲੇਡੀਜ਼ ਹੁੰਦੇ ਨੇ, ਕੰਮ ਕਾਰ ਦੇ ਵਿੱਚ ਰੁੱਝੇ ਰਹਿੰਦੇ ਹਾਂ ਤੇ ਆਪਣੀ ਕੇਅਰ ਕਰਦੇ ਨਹੀਂ ਹੈਗੇ।
ਤੇ ਫਰੈਂਡ, ਨਹਾ ਕੇ ਆ ਗਈ ਹਾਂ। ਦੇਖੋ ਮੈਂ, ਹੈ ਨਾ, ਮੇਰਾ ਫੇਸ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ। ਮੈਂ ਹੱਥਾਂ ਤੇ ਵੀ ਲਾ ਲਿਆ ਸੀਗਾ ਬਾਅਦ ਚ। ਆ ਦੇਖੋ, ਹੱਥਾਂ ਤੇ ਮੈਂ ਅਲੱਗ ਪੈਕ ਬਣਾ ਕੇ ਲਗਾਇਆ ਸੀਗਾ, ਉਹ ਮੈਂ ਤੁਹਾਨੂੰ ਫੇਰ ਦੱਸਾਂਗੀ ਵੀਡੀਓ ਦੇ ਵਿੱਚ, ਹੈ ਨਾ। ਤੇ ਅਗਲੇ ਉਹ 'ਚ ਦਿਖਾਵਾਂਗੀ ਤੁਹਾਨੂੰ ਮੈਂ ਕਿਵੇਂ ਪੇਸਟ ਬਣਾਇਆ ਸੀਗਾ, ਪੈਕ ਬਣਾਇਆ ਸੀਗਾ, ਹੱਥਾਂ ਲਈ ਵੀ ਸਪੈਸ਼ਲ ਬਣਾਇਆ ਸੀਗਾ। ਉਹਦੀ ਮੈਂ ਕਲਿੱਪ ਬਣਾਈ ਨਹੀਂ ਹੈਗੀ, ਫਿਰ ਮੈਂ ਤੁਹਾਨੂੰ ਕੱਲ੍ਹ ਨੂੰ ਜ਼ਰੂਰ ਦੱਸਾਂਗੀ, ਹੈ ਨਾ। ਤੇ ਆਹ ਦੇਖੋ, ਮੇਰਾ ਫੇਸ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸਾਫ਼ ਹੋ ਗਿਆ। ਰਮਣੀਤ ਦੇ ਡੈਡੀ ਮੈਨੂੰ ਕਈ ਦਿਨਾਂ ਤੋਂ ਕਹਿ ਰਹੇ ਸੀਗੇ ਵੀ ਫੇਸ ਤੇ ਕੁਛ ਲਗਾ ਲੈ, ਹੈ ਨਾ। ਤੇ ਆਹ ਦੇਖੋ, ਹੁਣ ਥੋੜ੍ਹਾ ਕੁ ਕਲੀਅਰ ਹੋ ਗਿਆ। ਹਾਂ, ਇੱਕ ਦੋ ਦੇ ਇੱਕ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਨੂੰ ਫੇਰ ਮੈਂ ਲਗਾਵਾਂਗੀ, ਹੈ ਨਾ। ਐਵੇਂ ਥੋੜ੍ਹਾ ਥੋੜ੍ਹਾ ਕੁ ਚਲੋ ਹੋ ਜਾਊਗਾ, ਫਿਰ ਆਪਾਂ ਨੂੰ ਫੇਸ਼ੀਅਲ ਫੂਸ਼ਲ ਕਰਨੇ ਦੀ ਲੋੜ ਨਹੀਂ ਪੈਣੀ ਹੈਗੀ। ਆਹ ਦੇਖੋ, ਤੇ ਹੁਣ ਮੈਂ ਕਰਦੀ ਆਪਾਂ ਸੂਟ ਕਟਿੰਗ ਕਰਦੇ ਹਾਂ।
ਤੇ ਬਸ ਫਰੈਂਡ, ਨਹਾ ਨੂਹ ਕੇ ਫਿਰ ਮੈਂ ਲੱਗ ਗਈ ਸੀਗੀ ਆਪਣੇ ਇੱਥੇ ਕਸਟਮਰ ਦਾ ਹੈ ਨਾ ਸੂਟ ਪਿਆ ਸੀਗਾ ਕਾਫੀ ਦਿਨਾਂ ਦਾ, ਮੈਂ ਕਿਹਾ ਚਲੋ ਇਹ ਰੈਡੀ ਕਰ ਦਿੰਦੇ ਹਾਂ। ਤੇ ਅੱਜ ਦੇ ਵਲੋਗ ਦਾ ਫਿਰ ਫਰੈਂਡ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਮੈਂ ਮੱਖਣ ਕੱਢਿਆ ਨਹੀਂ ਹੈਗੇ, ਕਿਉਂਕਿ ਪਹਿਲਾਂ ਸੂਟ ਮੈਨੂੰ ਐ ਸੀਗਾ ਵੀ ਮੈਂ ਚਲੋ ਮੈਂ ਸੂਟ ਬਣਾ ਦਿੰਦੀ ਹਾਂ, ਮੈਂ ਕਿਹਾ ਚਲੋ ਮੈਂ ਬਾਅਦ ਚ ਕੱਢ ਦਵਾਂ, ਕਿਉਂਕਿ ਕੁਛ ਆਪਣੇ ਨਾ ਰਿਸ਼ਤੇਦਾਰ ਵੀ ਆ ਗਏ ਸੀਗੇ ਜਦੋਂ ਮੈਂ ਨਹਾ ਕੇ ਆਈ ਨਾ, ਫਿਰ ਰਿਸ਼ਤੇਦਾਰ ਆ ਗਏ ਸੀਗੇ, ਫਿਰ ਉਹਨਾਂ ਨੂੰ ਅਟੈਂਡ ਕਰਿਆ ਹੈ ਨਾ, ਤਾਂ ਕਰਕੇ। ਤੇ ਚਲੋ ਜੀ friend, okay, tata, bye bye, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ। ਅਗਰ ਵੀਡੀਓ ਅੱਛੀ ਲੱਗੀ ਹੋਵੇ ਤਾਂ ਪਲੀਜ਼ ਸ਼ੇਅਰ ਕਰ ਦੇਣਾ ਤੇ ਲਾਈਕ ਕਰ ਦੇਣਾ।